ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ D Punjabi news channel ਤੇ ਤੁਹਾਡਾ ਸਾਰਿਆਂ ਦਾ। ਖਬਰ ਨਾਭਾ ਤੋਂ ਆ। ਨਾਭਾ ਦੇ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦੇ ਵਾਰਸਾਂ ਦੇ ਵਿੱਚੋਂ ਮਹਾਰਾਜਾ ਉਦੇ ਪ੍ਰਤਾਪ ਸਿੰਘ ਨੇ ਕੱਲ੍ਹ ਬਹੁਤ ਵੱਡਾ ਸਮਾਗਮ ਰੱਖਿਆ ਸੀਗਾ। ਉਹਨਾਂ ਦੀ ਵਿਰਾਸਤ ਦੇ ਵਿੱਚੋਂ ਨੇ ਮਹਾਰਾਜਾ ਹੀਰਾ ਸਿੰਘ ਦੇ ਸੁਪੁੱਤਰ ਮਹਾਰਾਜਾ ਰਿਪੁਦਮਨ ਸਿੰਘ ਦੇ ਪਰਪੋਤਰੇ ਉਦੇ ਪ੍ਰਤਾਪ ਸਿੰਘ ਨੇ ਕੱਲ੍ਹ ਇੱਕ ਸੌ ਚਾਲੀ ਸਾਲ ਬਾਅਦ ਹੀਰਾ ਮਹਿਲ ਦੇ ਵਿੱਚ ਮੁੜ ਦੁਬਾਰਾ ਰੌਣਕਾਂ ਆਈਆਂ ਨੇ। ਕਿਸੇ ਸਮੇਂ ਮਹਾਰਾਜਾ ਹੀਰਾ ਸਿੰਘ ਨੇ ਬਾਬਾ ਨਰੈਣ ਸਿੰਘ ਜੀ ਤੋਂ ਇੱਕ ਚੌਂਕੜੇ ਅਖੰਡ ਪਾਠ ਪੂਰਾ ਸੁਣਿਆ ਸੀਗਾ ਸੰਪੂਰਨ। ਉਸੇ ਤਰ੍ਹਾਂ ਹੀ ਉਹਨਾਂ ਦੇ ਪਰਪੋਤਰੇ ਮਹਾਰਾਜਾ ਉਦੇ ਪ੍ਰਤਾਪ ਸਿੰਘ ਨੇ ਇੱਕ ਚੌਂਕੜੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ। ਧੰਨ ਬਾਬਾ ਜੀ ਨੇ, ਬਾਬਾ ਰਾਜਾ ਸਿੰਘ ਜੀ, ਜਿਨ੍ਹਾਂ ਨੇ ਇੱਕ ਚੌਂਕੜੇ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਕੀਤਾ। ਨਾਭਾ ਰਿਆਸਤ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਸਿੱਖ ਸੰਸਥਾ ਸੀਗੀਆਂ, ਸਾਰਿਆਂ ਦੇ ਮੁਖੀ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਐਸ ਸੀ ਪੀ ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ, ਸੰਤ ਬਾਬਾ ਦਾਦੂਵਾਲ ਸਾਹਿਬ ਅਜੀਤ ਸਿੰਘ ਜੀ, ਸਾਰੇ ਹੀ ਪਹੁੰਚੇ ਸੀਗੇ, ਜਿਨ੍ਹਾਂ ਨੇ ਇਸ ਦਸਤਾਰਬੰਦੀ ਦੇ ਵਿੱਚ ਆ ਕੇ ਅਸੀਸਾਂ ਦਿੱਤੀਆਂ ਮਹਾਰਾਜਾ ਹੀਰਾ ਸਿੰਘ ਦੇ ਵਾਰਸ ਨੂੰ, ਮਹਾਰਾਜਾ ਉਦੇ ਪ੍ਰਤਾਪ ਸਿੰਘ ਨੂੰ। ਸਿੱਖ ਸੰਸਥਾ ਦੇ ਸਾਰੇ ਮੁਖੀਆਂ ਨੇ ਦਸਤਾਰਾਂ ਭੇਟ ਕੀਤੀਆਂ। ਪੰਜਾਬ ਛੱਡੋ, ਇੰਡੀਆ ਦੇ ਵਿੱਚੋਂ ਜਿੰਨੀਆਂ ਵੀ ਰਾਜ ਘਰਾਣਿਆਂ ਨਾਲ ਸੰਬੰਧਿਤ ਸੀਗੇ, ਸਾਰੇ ਹੀ ਪਰਿਵਾਰ ਕੱਲ੍ਹ ਨਾਭੇ ਸੱਦੇ ਹੋਏ ਸੀਗੇ। ਉਸ ਸਮਾਗਮ ਦੇ ਵਿੱਚ, ਦਸਤਾਰਬੰਦੀ ਦੇ ਸਮਾਗਮ ਦੇ ਵਿੱਚ ਸਾਰੇ ਨਾਭੇ ਨੂੰ ਖੁੱਲ੍ਹਾ ਸੱਦਾ ਸੀਗਾ। ਬੜੇ ਢੋਲ ਨਗਾਰਿਆਂ ਦੇ ਨਾਲ ਮਹਾਰਾਜਾ ਹੀਰਾ ਸਿੰਘ ਦੇ ਵਾਰਸ ਉਦੇ ਪ੍ਰਤਾਪ ਸਿੰਘ ਨੂੰ ਨਾਭੇ ਦੇ ਵਿੱਚ ਸ਼ੋਭਾ ਯਾਤਰਾ ਤਰ੍ਹਾਂ ਘੁਮਾਇਆ ਗਿਆ। ਹਾਥੀ ਦੀ ਸਵਾਰੀ, ਘੋੜ ਸਵਾਰੀ, ਬਹੁਤ ਵੱਡਾ ਸਮਾਗਮ ਸੀਗਾ। ਨਾਭਾ ਰਿਆਸਤ ਵਾਸਤੇ ਖੁਸ਼ੀ ਦੀ ਲਹਿਰ ਸੀਗੀ ਕੱਲ੍ਹ। ਤੇ ਹੀਰਾ ਮਹਿਲ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸੀਗਾ। ਨਾਲ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋਵੋਗੇ। ਹਰੇਕ ਜਗ੍ਹਾ ਜਗ੍ਹਾ ਨਾਭਾ ਰਿਆਸਤ, ਨਾਭਾ ਸਟੇਟ ਦੇ ਫਲੈਗ, ਝੰਡੇ ਲੱਗੇ ਹੋਏ ਸੀਗੇ। ਉਮਰ ਬਹੁਤ ਛੋਟੀ ਆ ਮਹਾਰਾਜਾ ਉਦੇ ਪ੍ਰਤਾਪ ਸਿੰਘ ਦੀ, ਪਰ ਸੋਚ ਬਹੁਤ ਵੱਡੀ ਆ। ਉਸੇ ਤਰ੍ਹਾਂ ਆਪਣੇ ਦਾਦੇ ਪੜਦਾਦਿਆਂ ਦੀ ਤਰ੍ਹਾਂ ਬਹੁਤ ਉੱਚੀ ਸੋਚ ਆ। ਉਹਨਾਂ ਦੀ ਸੋਚ ਆ ਕਿ ਨਾਭਾ ਰਿਆਸਤ ਦੇ ਲੋਕ ਫੇਰ ਇਸ ਹੀਰਾ ਮਹਿਲ ਦੇ ਵਿੱਚ ਆਉਣ, ਉਹਨਾਂ ਦੀਆਂ ਇੱਥੇ ਦੁੱਖ ਤਕਲੀਫਾਂ ਸੁਣੀਆਂ ਜਾਣ, ਹਰੇਕ ਤਰ੍ਹਾਂ ਦੇ ਮਸਲੇ ਉਹਨਾਂ ਦੇ ਮੈਂ ਹੱਲ ਕਰਾ ਸਕਾਂ। ਇੰਨੀਆਂ ਅਸੀਸਾਂ ਮਿਲੀਆਂ। ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਸਿੱਖੀ ਦੇ ਨਾਲ, ਸਿੱਖੀ ਸਰੂਪ ਦੇ ਵਿੱਚ ਹਮੇਸ਼ਾ ਕਾਇਮ ਰਹਾਂਗਾ ਅਤੇ ਨਾਭਾ ਰਿਆਸਤ ਦੇ ਲੋਕਾਂ ਦੀ ਹਮੇਸ਼ਾ ਲਈ ਸੇਵਾ ਕਰਦਾ ਰਹਾਂਗਾ। ਉਮਰ ਪੰਦਰਾਂ ਸਾਲ ਦੇ ਤਕਰੀਬਨ ਹੈ, ਪਰ ਸੋਚ ਬਹੁਤ ਵੱਡੀ ਆ। ਬਲੱਡ ਰਿਲੇਸ਼ਨ ਤਾਂ ਉਹੀ ਧਰਮੀ ਰਾਜਿਆਂ ਵਾਲੀ ਆ। ਮਹਾਰਾਜਾ ਰਣਜੀਤ ਸਿੰਘ ਦੀ ਤਰ੍ਹਾਂ ਮਹਾਰਾਜਾ ਹੀਰਾ ਸਿੰਘ ਦਾ ਵੀ ਇੱਕ ਬਹੁਤ ਵੱਡਾ ਇਤਿਹਾਸ ਆ। ਉਹਨਾਂ ਦੇ ਸੁਪੁੱਤਰ ਮਹਾਰਾਜਾ ਰਿਪੁਦਮਨ ਸਿੰਘ, ਜਿਨ੍ਹਾਂ ਕਰਕੇ ਜੈਤੋ ਦੇ ਮੋਰਚੇ ਲੱਗੇ। ਜੈਤੋ ਦੇ ਮੋਰਚੇ ਦੇ ਵਿੱਚ ਬਹੁਤ ਸਾਰੇ ਸਿੰਘਾਂ ਦੀਆਂ ਸ਼ਹੀਦੀਆਂ ਵੀ ਹੋਈਆਂ, ਪਰ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਨੇ ਰਿਹਾ ਨਹੀਂ ਕੀਤਾ। ਉਹ ਸਾਰੇ ਪਰਿਵਾਰਾਂ ਨੂੰ ਮਹਾਰਾਜਾ ਉਦੇ ਪ੍ਰਤਾਪ ਸਿੰਘ ਨੇ ਬੁਲਾ ਕੇ ਉਹਨਾਂ ਦਾ ਸਨਮਾਨ ਵੀ ਕੀਤਾ। ਦੇਖੋ, ਕਿੱਡੀ ਛੋਟੀ ਉਮਰ ਦੇ ਵਿੱਚ ਕਿੱਡੀ ਵੱਡੀ ਸੋਚ ਆ, ਕਿਸ ਤਰ੍ਹਾਂ ਉਹ ਪਰਿਵਾਰ ਸਾਰੇ ਲੱਭੇ, ਸਾਰਿਆਂ ਨੂੰ ਬੁਲਾ ਕੇ ਪੀ ਪੀ ਐਸ ਸਕੂਲ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਸਾਰਿਆਂ ਨੂੰ ਸਨਮਾਨਿਤ ਕੀਤਾ। ਕੱਲ੍ਹ ਵੀ ਬਹੁਤ ਵਧੀਆ ਤਰੀਕੇ ਨਾਲ, ਜਿਵੇਂ ਛੋਟੀ ਉਮਰ ਆ, ਮੀਡੀਆ ਦਾ ਵੀ ਸਾਹਮਣਾ ਕੀਤਾ ਅਤੇ ਸਾਰਿਆਂ ਨੇ ਅਸੀਸਾਂ ਸਦਕਾ ਬਹੁਤ ਉੱਚੀ ਸੋਚ ਦਿਖਾਈ ਉਹਨਾਂ ਨੇ ਵੀ ਇਸ ਤਰ੍ਹਾਂ ਮੈਂ ਲੋਕਾਂ ਦੀ ਸੇਵਾ ਕਰ ਸਕਦਾ। ਉਹੀ ਰਾਜਿਆਂ ਮਹਾਰਾਜਿਆਂ ਵਾਲੀ ਸੋਚ ਆ। ਆਪਣੇ ਦਾਦੇ ਪੜਦਾਦਿਆਂ ਦੀ ਤਰ੍ਹਾਂ ਉਹ ਨਾਭਾ ਰਿਆਸਤ ਦੀ ਸੇਵਾ ਕਰਨਾ ਚਾਹੁੰਦਾ, ਸਿੱਖੀ ਸਰੂਪ ਨਾਲ ਜੁੜਿਆ ਹੋਇਆ। ਦੋਸਤੋ, ਨਾਭਾ ਰਿਆਸਤ ਦੇ ਇਸ ਵਾਰਸ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ ਸੋਚ, ਕਿਵੇਂ ਹੀਰਾ ਮਹਿਲ ਲੱਗਿਆ ਤੁਹਾਨੂੰ, ਕਿੰਨਾ ਸੋਹਣਾ, ਤੇ ਇਹਨਾਂ ਦੀ ਸੋਚ ਮੁਤਾਬਕ ਤੁਸੀਂ ਕੀ ਸੋਚਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਜਵਾਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨਾਲ ਜੁੜੋ ਤੇ ਜੋੜੋ। ਸਤਿ ਸ਼੍ਰੀ ਅਕਾਲ ਦੋਸਤੋ।